ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਕਾਟਨ ਦੇ ਡਿਜ਼ਾਈਨਰ ਬੁਟੀਕ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਜਿਹੜੀ ਕਿ ਰਾਮਟੈਕਸ ਬ੍ਰਾਂਡ ਦੇ ਉੱਪਰ ਰਹਿਣ ਵਾਲੇ ਹੋਣਗੇ। ਇਹ ਵਾਲਾ ਜਿਹੜਾ ਫੈਬਰਿਕ ਮਿਲੇਗਾ ਤੁਹਾਨੂੰ, ਇਹ ਮਿਲੇਗਾ ਜਾਰਜਟ ਟਿਸ਼ੂ ਦੇ ਉੱਪਰ, ਜਿਸ ਦੇ ਉੱਪਰ ਹੈਂਡ ਵਰਕ ਹੋਏਗਾ। ਦੁਪੱਟੇ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਉਹ ਫੋਰ ਸਾਈਡ ਕੰਮ ਮਿਲੇਗਾ। ਪ੍ਰਾਈਸ ਸਭ ਦਾ ਮੈਂਸ਼ਨ ਕੀਤਾ ਗਿਆ ਹੈਗਾ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ, ਪਿਓਰ ਕਾਟਨ ਦਾ ਜਿਹੜਾ ਤੁਹਾਨੂੰ ਸਟੱਫ ਮਿਲੇਗਾ, ਆਲ ਓਵਰ ਸੂਟ ਰਹਿਣ ਵਾਲਾ ਹੈਗਾ ਤੇ ਨਾਲ ਤੁਹਾਨੂੰ ਡਿਜੀਟਲ ਪ੍ਰਿੰਟ ਦਾ ਹੀ ਦੁਪੱਟਾ ਮਿਲੇਗਾ, ਖੁੱਲਾ ਡੁੱਲਾ ਦੁਪੱਟਾ ਹੋਏਗਾ। ਪ੍ਰਾਈਸ ਹੋਏਗਾ ਸਿਰਫ ਬਾਰਾਂ ਸੌ ਪੰਜਾਹ ਰੁਪਏ। ਸ਼ਿਪਿੰਗ ਇਹਨਾਂ ਦੀ ਸਭ ਦੀ ਫ੍ਰੀ ਹੋਏਗੀ। ਇਹਨਾਂ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਪਲੱਸ ਡਿਜ਼ਾਈਨਿੰਗ ਵੀ ਕਾਫੀ ਜ਼ਿਆਦਾ ਜਿਹੜੀ ਹੈਗੀ ਉਹ ਮਿਲ ਜਾਏਗੀ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੋਣਗੇ, ਇਹ ਹੋਣਗੇ ਰਾਮਟੈਕਸ ਬ੍ਰਾਂਡ ਦੀ ਕਾਟਨ ਰਹਿਣ ਵਾਲੀ ਹੈਗੀ ਹੈ ਤੇ ਬਾਟਮ ਦੇ ਉੱਪਰ ਵਰਕ ਰਹਿਣ ਵਾਲਾ ਹੈਗਾ ਆ, ਪੈਚ ਵਰਕ ਹੋਏਗਾ ਤੇ ਨਾਲ ਤੁਹਾਨੂੰ ਖੁੱਲਾ ਡੁੱਲਾ ਚਿਨੌਨ ਦਾ ਦੁਪੱਟਾ ਮਿਲੇਗਾ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਆ, ਕਾਟਨ ਦੇ ਮੈਚਿੰਗ ਸੂਟ ਹੋਣਗੇ, ਬਾਟਮ ਵਰਕ ਵਾਲੇ ਹੋਣਗੇ, ਟਾਈ ਡਾਈ ਦੁਪੱਟਾ ਹੋਏਗਾ। ਸਿਰਫ ਤੇ ਸਿਰਫ ਛੇ ਸੌ ਤੇ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲੇਗਾ, ਫ੍ਰੀ ਸ਼ਿਪਿੰਗ ਦੇ ਨਾਲ ਮਿਲੇਗਾ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਹੈਗੀ ਜਿਹੜੀ ਉਹ ਮਿਲੇਗੀ। ਇਹ ਵਾਲਾ ਜਿਹੜਾ ਹੋਏਗਾ ਜੂਟ ਦਾ ਤੁਹਾਨੂੰ ਹੈਗਾ ਜਿਹੜਾ ਉਹ ਫੈਬਰਿਕ ਮਿਲੇਗਾ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਐਲੀਗੈਂਟ ਜਿਹੇ ਪੀਸ ਹੈਗੇ ਆ। ਇਹ ਵਾਲੇ ਪੀਸ ਵੀ ਹੋਣਗੇ ਜਿਹੜੇ ਬਹੁਤ ਹੀ ਜ਼ਿਆਦਾ ਸੋਹਣੇ ਰਹਿਣ ਵਾਲੇ ਹੈਗੇ ਆ। ਇਹ ਵਾਲੇ ਹੋਣਗੇ ਜਿਹੜੇ ਕਾਟਨ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ ਤੇ ਤੁਹਾਨੂੰ ਪੈਚ ਵਰਕ ਵਾਲਾ ਕੋਟਾ ਡੋਰੀਆ ਦਾ ਦੁਪੱਟਾ ਮਿਲੇਗਾ ਨੌ ਸੌ ਨੱਬੇ ਰੁਪਏ ਦੇ ਵਿੱਚ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲੇਗੀ। ਬਹੁਤ ਹੀ ਜ਼ਿਆਦਾ ਲਾਸਟ ਈਅਰ ਵੀ ਇਹਨਾਂ ਦੀ ਡਿਮਾਂਡ ਰਹੀ ਸੀ ਔਰ ਇਸ ਸਾਲ ਫੇਰ ਜਿਹੜੇ ਹੈਗੇ ਉਹ ਆਪਾਂ ਇਹ ਸੂਟ ਜਿਹੜੇ ਹੈਗੇ ਤੁਹਾਡੇ ਲਈ ਲੈ ਕੇ ਆਏ ਆ। ਇਹ ਵਾਲੇ ਜਿਹੜੇ ਸੂਟ ਹੋਣਗੇ, ਔਰਗੈਂਜ਼ਾ ਦੀ ਤੁਹਾਨੂੰ ਸ਼ਰਟ ਮਿਲੇਗੀ, ਸਿਲਕ ਦੀ ਬਾਟਮ ਮਿਲੇਗੀ, ਹੈਂਡ ਵਰਕ ਦਾ ਪੀਸ ਹੋਏਗਾ, ਸਿਰਫ ਤੇ ਸਿਰਫ ਪੰਦਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ। ਇਹ ਵਾਲੇ ਸੂਟ ਹੋਣਗੇ ਜਿਹੜੇ ਕਾਟਨ ਦੇ ਹੋਣਗੇ, ਬਾਟਮ ਵਰਕ ਵਾਲੇ ਹੋਣਗੇ, ਵਿਦ ਦੁਪੱਟਾ ਹੋਏਗਾ, ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸੂਟ ਜਿਹੜਾ ਰੈਡੀ ਮਿਲੇਗਾ। ਇਹ ਵਾਲਾ ਹੋਏਗਾ ਵਿਦਆਊਟ ਦੁਪੱਟਾ ਰਹਿਣ ਵਾਲੇ ਛੇ ਸੌ ਪੰਜਾਹ ਰੁਪਏ ਦੇ ਵਿੱਚ, ਬਾਟਮ ਵਰਕ ਦੇ ਪੀਸ ਹੋਣਗੇ। ਔਰ ਇਹ ਵਾਲਾ ਜਿਹੜਾ ਹੋਏਗਾ ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਚਿਕਨ ਜਿਹੜਾ ਹੈਗਾ ਜਾਂ ਪਲਾਜੋ ਦੇ ਉੱਪਰ ਵਰਕ ਮਿਲੇਗਾ, ਨਾਲ ਡਿਜ਼ਾਈਨਰ ਸ਼ਰਟ ਹੋਏਗੀ ਤੇ ਨਾਲ ਤੁਹਾਨੂੰ ਡਿਜ਼ਾਈਨਰ ਜਿਹਾ ਦੁਪੱਟਾ ਮਿਲੇਗਾ ਨੌ ਸੌ ਰੁਪਏ ਦੇ ਵਿੱਚ ਸਿਰਫ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਬੀਬਾ ਕਾਟਨ ਦਾ ਆਲ ਓਵਰ ਸੂਟ ਮਿਲੇਗਾ ਤੇ ਨਾਲ ਤੁਹਾਨੂੰ ਬੀਬਾ ਕਾਟਨ ਦਾ ਬਹੁਤ ਹੀ ਜ਼ਿਆਦਾ ਸੌਫਟ ਜਿਹਾ ਦੁਪੱਟਾ ਮਿਲੇਗਾ। ਇਹ ਵਾਲੇ ਪੀਸ ਹੋਣਗੇ ਜਿਹੜੇ ਕਾਟਨ ਦੇ ਆਪਾਂ ਨੇ ਰੈਡੀ ਕੀਤੇ ਹੋਏ ਆ। ਇਹ ਵਾਲਾ ਹੈਗਾ ਜਿਹੜਾ ਗੁਰਨਾਜ਼ ਤੁਹਾਨੂੰ ਜਾਰਜਟ ਮਿਲੇਗੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਪ੍ਰਾਈਸ ਵੀ ਬਹੁਤ ਹੀ ਘੱਟ ਹੈਗਾ ਤੇ ਜਿਸ ਨੂੰ ਹਰ ਕੋਈ ਬਾਈ ਕਰ ਸਕਦਾ ਹੈਗਾ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ, ਮਸਲੀਨ ਕਾਟਨ ਦਾ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੋਏਗਾ, ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੈਗੇ। ਇਹਨਾਂ ਦੇ ਉੱਪਰ ਤੁਸੀਂ ਪੈਚ ਰੱਖ ਕੇ, ਥੋੜਾ ਮੋਟਾ Thread work ਕਰਕੇ ਬਹੁਤ ਹੀ ਜ਼ਿਆਦਾ ਸੋਹਣੇ ਤੁਸੀਂ ਪਾਰਟੀ ਵੇਅਰ ਸੂਟ ਤਿਆਰ ਕਰ ਸਕਦੇ ਹੈਗੇ ਹੋ ਸਮਰ ਦੇ ਲਈ ਡਿਜ਼ਾਈਨਰ ਦੁਪੱਟਿਆਂ ਦੇ ਨਾਲ। ਪ੍ਰਾਈਸ ਹੋਏਗਾ ਸਿਰਫ ਅਠਾਰਾਂ ਸੌ ਰੁਪਏ। ਇਹਨਾਂ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਮਿਲੇਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ।